ਇਹ ਦੋਸਤੋ, Amritsar ਗੁਰੂ ਨਗਰੀ ਦੇ ਵਿੱਚ ਆ ਬਟਾਲਾ ਰੋਡ ਆ ਤੇ ਆ ਤੁਸੀਂ ਦੇਖ ਰਹੇ ਹੋ ਕਿ ਗਰਿੱਲਾਂ ਸਾਰੀਆਂ ਜਿੰਨੀਆਂ ਵੀ ਲੋਹੇ ਦੀਆਂ ਲੱਗੀਆਂ ਸੀਗੀਆਂ, ਇਹ ਸਾਰੀਆਂ ਹੀ ਜਿਹੜੀਆਂ ਚੋਰ ਆ ਜਾਂ ਪਤਾ ਨਹੀਂ ਕੌਣ ਪੁੱਟ ਕੇ ਲੈ ਗਿਆ ਇੱਥੋਂ। ਆ ਖਾਲੀ ਥੱਲੇ ਦੇਖ ਰਹੇ ਹੋ, ਐਂਗਲ ਰਹਿ ਗਏ ਮਾੜੇ ਮਾੜੇ। ਇਹ ਸਾਰੀਆਂ ਗਰਿੱਲਾਂ ਜਿਹੜੀਆਂ ਦੇਖੋ ਦੋਨੋਂ ਸਾਈਡਾਂ ਤੋਂ, ਇੱਕ ਸਾਈਡ ਤੋਂ ਨਹੀਂ, ਦੋਨਾਂ ਸਾਈਡਾਂ ਤੋਂ ਇਹ ਗਰਿੱਲਾਂ ਪੁੱਟ ਕੇ ਲੈ ਗਏ ਨੇ। ਤੇ ਕਈਆਂ ਜਗ੍ਹਾ ਥੋੜੇ ਥੋੜੇ ਨਿਸ਼ਾਨੀ ਬਚੀ ਆ ਇੱਥੇ ਗਰਿੱਲਾਂ ਹੁੰਦੀਆਂ ਸੀ ਆ, ਪਰ ਤੁਸੀਂ ਦੇਖ ਰਹੇ ਹੋ ਆ ਦੋਨੋਂ ਪਾਸੋਂ ਜਿਹੜੀਆਂ ਗਰਿੱਲਾਂ ਪੁੱਟ ਲਈਆਂ ਗਈਆਂ। ਬਹੁਤ ਮਾੜੀ ਗੱਲ ਆ। ਆ ਦੇਖੋ ਕਈਆਂ ਜਗ੍ਹਾ ਤੇ ਆ ਕੀ ਕੁਛ ਆ, ਸਰਕਾਰ ਦੇ ਪੈਸੇ ਦੀ ਦੁਰਵਰਤੋਂ ਹੋ ਰਹੀ ਆ। ਆ ਬੈਂਚ ਲੱਗੇ ਜਿਹੜੇ ਕਾਰਪੋਰੇਸ਼ਨ ਵੱਲੋਂ ਪੁੱਟ ਪੁੱਟ ਕੇ ਕਿੱਦਾਂ ਸੁੱਟੇ ਆ। ਆ ਕੁਛ ਬਚੀਆਂ ਵਾ ਨਿਸ਼ਾਨੀਆਂ ਜਿਹੜੀਆਂ ਲੋਕੀ ਯਾਦ ਰੱਖਿਆ ਕਰਨਗੇ ਕਿ ਇੱਥੇ ਗਰਿੱਲਾਂ ਲੱਗੀਆਂ ਹੁੰਦੀਆਂ ਸੀ। ਆ ਜਿਹੜਾ ਕੰਮ ਕੋਈ ਕਰ ਰਿਹਾ, ਇਹ ਵੀ ਕੋਈ ਨਹੀਂ ਇੱਥੇ ਹੈਗਾ ਡਿਸਪਲਿਨ, ਜਿੱਥੇ ਮਰਜ਼ੀ ਕੋਈ ਰਾਹ 'ਚ ਜੋ ਮਰਜ਼ੀ ਸੁੱਟ ਜੇ। ਬਹੁਤ ਮਾੜੀ ਗੱਲ ਆ। ਪ੍ਰਸ਼ਾਸਨ ਔਰ ਡੀਸੀ ਸਾਹਿਬ ਧਿਆਨ ਦੇਣ ਇਹਦੇ ਵੱਲ। ਆ ਯਾਦਗਾਰ ਰਹਿ ਗਈ ਆ ਵੀ ਆਹ ਗਰਿੱਲਾਂ ਹੈਗੀਆਂ ਵਾ। ਕਰੋੜਾਂ ਰੁਪਈਆਂ ਦਾ ਪ੍ਰੋਜੈਕਟ ਸੀਗਾ ਸਰਕਾਰ ਦਾ ਜਿਹੜਾ ਉੱਪਰ ਮੈਟਰੋ ਚੱਲਦੀਆਂ ਸੀ ਬੱਸਾਂ, ਸਿਟੀ ਬੱਸਾਂ, ਤੇ ਉਹ ਤੇ ਬੰਦ ਹੋ ਗਈਆਂ, ਪਰ ਆਹ ਜਿਹੜੀਆਂ ਉਹਨਾਂ ਦੀਆਂ ਗਰਿੱਲਾਂ ਸੀ ਆਲੇ ਦੁਆਲੇ ਦੀਆਂ, ਕੁਛ ਰਹਿ ਗਈਆਂ, ਕੁਛ ਲੋਕ ਪੁੱਟ ਕੇ ਚੋਰ ਚੱਕੇ ਲੈ ਗਏ ਇੱਥੋਂ। ਇਹ ਬਟਾਲਾ ਰੋਡ ਆ ਜੀ, Amritsar ਦਾ ਬਟਾਲਾ ਰੋਡ ਆ। ਤੁਸੀਂ ਵੇਖ ਰਹੇ ਹੋ ਗਰਿੱਲਾਂ ਜਿਹੜੀਆਂ ਵਾ, ਇਹਦੇ ਵੱਲ ਕਿਸੇ ਮੀਡੀਆ ਦਾ, ਕਿਸੇ ਪ੍ਰਸ਼ਾਸਨ ਦਾ, ਕਿਸੇ ਦਾ ਕੋਈ ਕਿਸੇ ਤਰ੍ਹਾਂ ਦਾ ਧਿਆਨ ਨਹੀਂ ਆ। ਇਹ ਲੋਕਾਂ ਦੇ ਟੈਕਸ ਦੇ ਪੈਸੇ ਆ ਤੇ ਕਿਸ ਹਿਸਾਬ ਨਾਲ ਇਹਨਾਂ ਨੂੰ ਚੋਰ ਉਚੱਕੇ ਜਿਹੜਾ ਵਰਤ ਰਹੇ ਆ ਤੇ ਚੁੱਕ ਚੁੱਕ ਕੇ ਲੋਹਾ ਵੇਚ ਰਹੇ ਆ। ਤਾਂ ਵੇਖ ਲਓ ਜੀ, ਕਿਤੇ ਹੈਗੀਆਂ ਤੇ ਕਿਤੇ ਜਿਹੜੀਆਂ ਪੁੱਟ ਕੇ ਲੈ ਗਏ ਆ। ਬਟਾਲਾ ਰੋਡ Amritsar. ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਵੱਲ। ਆ ਦੇਖੋ ਕਿੰਨੀਆਂ ਜਿਹੜੀਆਂ ਗਰਿੱਲਾਂ ਸੀਗੀਆਂ ਲੋਹੇ ਦੀਆਂ, ਤੇ ਬਹੁਤ ਸਾਰੇ ਲੋਕ ਜਿਹੜੇ ਅਕਸਰ ਵੀਡੀਓ ਵੀ ਪਾਉਂਦੇ ਆ ਕਿ ਆਹ ਵੇਖੋ ਚੋਰ ਚੁੱਕ ਕੇ ਖੜ ਰਹੇ, ਪਰ ਪ੍ਰਸ਼ਾਸਨ ਨੂੰ ਇਸ ਨਾਲ ਕੋਈ ਲੈਣਾ ਦੇਣਾ ਨਹੀਂ। ਆ ਵੇਖੋ ਸਾਰੇ ਇੱਥੇ ਵੀ ਅੱਗੇ ਆ ਗਏ ਆਪਾਂ। ਆ ਕਿੱਦਾਂ ਗਰਿੱਲਾਂ ਜਿਹੜੀਆਂ ਵਾ ਕਿਤੇ ਹੈਗੀਆਂ ਤੇ ਕਿਤੇ ਹੈਗੀਆਂ ਹੀ ਨਹੀਂ। ਆ ਵੇਖੋ, ਆ ਐਂਗਲ ਰਹਿ ਗਏ ਆ ਤੇ ਕਿਤੇ ਕਿਤੇ ਆ ਖਾਲੀ ਜਗ੍ਹਾ ਤੇ ਹੈਗੇ। ਪ੍ਰਸ਼ਾਸਨ ਇਸ ਗੱਲ ਵੱਲ ਜ਼ਰੂਰ ਧਿਆਨ ਦੇਵੇ। ਬਟਾਲਾ ਰੋਡ Amritsar.
ਦੋਸਤੋ, ਇਹ ਬਟਾਲਾ ਰੋਡ ਹੈ Amritsar ਦਾ, ਵੇਖ ਲਓ ਸਾਰੀਆਂ ਗਰਿੱਲਾਂ ਲੱਥ ਗਈਆਂ ਤੇ ਮੈਂ ਇੱਧਰ ਵੀ ਵਿਖਾਉਣਾ, ਦਿਖਾਇਓ। ਇਹ ਸਾਰੀਆਂ ਗਰਿੱਲਾਂ ਇੱਥੋਂ ਆ ਪਤਾ ਨਹੀਂ ਕੌਣ ਲਾਹ ਕੇ ਲੈ ਗਿਆ। ਆ ਵੇਖੋ, ਕਿਤੇ ਵੀ ਤੁਹਾਨੂੰ ਇਹ ਕਿਤੇ ਵੀ ਦੇਖੋ ਤੁਹਾਨੂੰ ਗਰਿੱਲ ਜਿਹੜੀ ਆ ਨਜ਼ਰ ਨਹੀਂ ਆਊਗੀ। ਇਹ ਸਾਰੀਆਂ ਦੀਆਂ ਸਾਰੀਆਂ ਹੀ ਗਰਿੱਲਾਂ ਲਾਹ ਕੇ ਕੋਈ ਲੈ ਗਿਆ ਇੱਥੋਂ। ਇਹ ਵੇਖੋ ਜੀ, ਸਾਰਿਆਂ ਦੀਆਂ ਸਾਰੀਆਂ ਹੀ ਗਰਿੱਲਾਂ ਲਾਹ ਲਈਆਂ। ਇਹ ਜਿੰਨੀਆਂ ਲੰਬੀਆਂ ਤੇ ਲੰਬੀਆਂ ਵੇਖ ਲਓ ਗਰਿੱਲਾਂ ਸਾਰੀਆਂ ਹੀ ਲਾਹ ਲਈਆਂ। ਇਹ ਹੱਦ ਹੀ ਕਰਤੀ ਚੋਰਾਂ ਨੇ। ਪ੍ਰਸ਼ਾਸਨ ਧਿਆਨ ਦੇਵੇ, ਸਾਰੇ ਆਲੇ ਦੁਆਲੇ ਬਟਾਲਾ ਰੋਡ ਤੇ ਜਿੰਨੀਆਂ ਲੱਗੀਆਂ ਵਾ ਬਹੁਤ ਹੱਦ ਤੱਕ ਗਰਿੱਲਾਂ ਕੋਈ ਨਾ ਕੋਈ ਲਾਹ ਕੇ ਲੈ ਗਿਆ ਤੇ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ। ਇਹ ਦੋਸਤੋ, ਜਿਵੇਂ ਕਿ ਤੁਸੀਂ ਦੂਰ ਦੂਰ ਤੱਕ ਵੇਖ ਰਹੇ ਹੋ, ਇਹ ਬਟਾਲਾ ਰੋਡ ਆ। ਸਾਰੀਆਂ ਗਰਿੱਲਾਂ ਹੀ ਲੋਹੇ ਦੀਆਂ ਲਾਹ ਲਈਆਂ ਜੀ ਇੱਥੋਂ ਕਿਸੇ ਨੇ। ਇੱਥੇ ਲੋਹੇ ਦੀਆਂ ਗਰਿੱਲਾਂ ਲੱਗੀਆਂ ਹੁੰਦੀਆਂ ਸੀਗੀਆਂ, ਇਹ ਸਾਰੀਆਂ ਦੀਆਂ ਸਾਰੀਆਂ ਲਾਹ ਲਈਆਂ ਕਿਸੇ ਨੇ।